ਮਿਤੀ 2/5/2024 ਨੂੰ ਇੱਕ ਦੋਸ਼ੀ ਜਸ਼ਨਦੀਪ ਸਿੰਘ, ਜੋ ਕਿ ਐਨਡੀਪੀਐਸ ਕੇਸ ਦੇ ਵਿੱਚ ਜੇਲ੍ਹ 'ਚ ਬੰਦ ਸੀ, ਉਹ ਦੌਰਾਨੇ ਆਪਣੀ ਤਰੀਕ ਪੇਸ਼ੀ ਤੇ ਉਹ ਪੁਲਿਸ ਮੁਲਾਜ਼ਮਾਂ ਨੂੰ ਚਕਮਾ ਦੇ ਕੇ ਭੱਜ ਗਿਆ ਸੀ ਕੋਰਟ ਕੰਪਲੈਕਸ ਸ਼੍ਰੀ ਮੁਕਤਸਰ ਸਾਹਿਬ ਤੋਂ, ਜਿਸ ਤੇ ਕਿ ਮੁਕੱਦਮਾ ਨੰਬਰ 77 ਮਿਤੀ 2/5/24 ਦਰਜ ਰਜਿਸਟਰ ਹੋਇਆ ਤੇ ਸਾਡੀ ਸੀਆਈਏ ਟੀਮ ਤੇ ਐਸਐਚਓ ਸਿਟੀ, ਐਸਐਚਓ ਸਦਰ ਮਾਨਯੋਗ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਇਹਨਾਂ ਦੀਆਂ ਟੀਮਾਂ ਬਣਾਈਆਂ ਗਈਆਂ, ਜਿਨ੍ਹਾਂ ਨੇ ਕਿ ਇਸ ਨੂੰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਤੇ ਇਸ ਦੇ ਨਾਲ ਹੀ ਇੱਕ ਕਰਨ ਏਲੀਅਸ ਕਾਂਚਾ ਨਾਂ ਦਾ ਵਿਅਕਤੀ, ਜਿਹੜਾ ਕਿ ਇਸ ਦੇ ਨਾਲ ਜੇਲ੍ਹ ਵਿੱਚ ਬੰਦ ਸੀ, ਉਹ ਇਹਨੂੰ ਭਜਾ ਕੇ ਲੈ ਕੇ ਗਿਆ ਉਸ ਦਾ ਚੋਰੀ ਦਾ ਮੋਟਰਸਾਈਕਲ ਤੇ ਕਰਨ ਏਲੀਅਸ ਕਾਂਚਾ ਨੂੰ ਵੀ ਇਸ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਗਿਆ।
ਸਰ, ਪਹਿਲਾਂ ਮੁਕੱਦਮੇ ਦਰਜ ਸੀ ਇਹਨਾਂ?
ਇਹਨਾਂ ਤੇ ਅਰਸ਼ ਜਸ਼ਨਦੀਪ ਤੇ ਤਾਂ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਸੀ ਤੇ ਕਰਨ ਕਾਂਚਾ ਤੇ ਤਿੰਨ ਮੁਕੱਦਮੇ ਦਰਜ ਨੇ ਵੱਖ-ਵੱਖ ਧਾਰਾਵਾਂ ਦੇ।
ਇਹ ਜਿਹੜਾ ਸਰ ਜੇਲ੍ਹ 'ਚ ਹੀ ਇਹਨਾਂ ਦੀ ਪਲੈਨਿੰਗ ਬਣੀ ਸੀ?
ਹਾਂ, ਇਹ 15-16 ਦਿਨ ਪਹਿਲਾਂ ਹੀ ਜਿਹੜਾ ਕਰਨ ਕਾਂਚਾ ਇਹ ਜੇਲ੍ਹ ਚੋਂ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਜੇਲ੍ਹ ਚੋਂ ਭੱਜਣ ਦੀ ਇਹਨਾਂ ਦੀ ਜਿਹੜੀ ਵਿਉਂਤ ਸੀਗੀ, ਉਹ ਜੇਲ੍ਹ 'ਚ ਹੀ ਬਣੀ ਸੀ।